ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋਏ ਸਾਰੇ ਵੀਰ, ਬਜ਼ੁਰਗ, ਮਾਈਆਂ, ਭੈਣਾਂ, ਬੱਚੇ ਤੇ ਸਾਡੇ ਪੰਚਾਇਤ ਦੇ ਤੇ ਪਿੰਡ ਦੇ ਮੋਹਤਬਰ ਸੱਜਣ ਤੇ ਸਾਡੇ ਸਕੂਲ ਦੇ ਸਾਬਕਾ ਪ੍ਰਿੰਸੀਪਲ ਸ੍ਰੀ ਭੀਮ ਚੰਦ ਜੀ, ਤੇ ਇਹਨਾਂ ਨੂੰ ਸਾਰਿਆਂ ਨੂੰ ਮੈਂ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ ਤੇ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਸੋਹਣਾ ਉਪਰਾਲਾ ਹੈ। ਸਮੇਂ ਦੇ ਹਿਸਾਬ ਨਾਲ ਆਪਾਂ ਨੂੰ ਸਮਾਜ ਦੇ ਵਿੱਚ ਰਹਿੰਦਿਆਂ ਇਹੋ ਜਿਹੇ ਫੰਕਸ਼ਨ ਜਿਹੜੇ ਹੁੰਦੇ ਨੇ, ਇਹ ਜ਼ਰੂਰੀ ਹੁੰਦੇ ਨੇ। ਭਾਈਵਾਲਤਾ ਸਾਂਝ ਇਹਨਾਂ ਚੀਜ਼ਾਂ ਨਾਲ ਬਣੀ ਰਹਿੰਦੀ ਹੈ ਤੇ ਇਕੱਠੇ ਹੋਣ ਦਾ ਸੁਭਾਗ ਮਿਲਦਾ ਹੈ। ਤੇ ਇਸੇ ਲੋਟ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਵੀ ਨਵੇਂ ਕਲਚਰ ਬਾਰੇ ਸੇਧ ਮਿਲਦੀ ਹੈ। ਪਹਿਲੇ ਹੁਣ ਵਾਲੇ ਬੱਚੇ ਤਾਂ ਇਹ ਚੀਜ਼ਾਂ ਭੁੱਲਦੇ ਜਾ ਰਹੇ ਨੇ ਵੀ ਪਹਿਲਾਂ ਤੀਆਂ ਜਾਂ ਮੇਲੇ ਕਿਵੇਂ ਲੱਗਿਆ ਕਰਦੇ ਸੀ, ਲੋਹੜੀਆਂ ਦੀਵਾਲੀਆਂ ਕਿਵੇਂ ਮਨਾਉਂਦੇ ਸੀ ਲੋਕ, ਉਹਨਾਂ ਬਾਰੇ ਵੀ ਪਤਾ ਲੱਗਦਾ ਹੈ। ਅੱਜ ਜਿੱਥੇ ਮੈਂ ਇੱਥੇ ਸਾਰੇ ਆਇਆਂ ਦਾ ਧੰਨਵਾਦ ਕਰਦਾ ਤੇ ਭੀਮ ਸੈਨ ਜੀ, ਸਾਬਕਾ ਪ੍ਰਿੰਸੀਪਲ ਜੀਆਂ ਦਾ ਤੇ ਉਹਨਾਂ ਦੇ ਘਰੋਂ ਮੈਡਮ ਦਾ ਧੰਨਵਾਦ ਕਰਦਾ। ਤੇ ਜਿੱਥੇ ਇਹਨਾਂ ਬਾਰੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈਗੀ, ਬਹੁਤ ਜ਼ਿਆਦਾ ਮਿਹਨਤੀ ਤੇ ਹੋਣਹਾਰ ਪ੍ਰਿੰਸੀਪਲ ਨੇ। ਜਿੱਥੇ ਜਿੱਥੇ ਵੀ ਰਹਿ ਕੇ ਆਏ ਨੇ, ਇਹਨਾਂ ਨੂੰ ਹਮੇਸ਼ਾ ਉੱਥੋਂ ਦੇ ਲੋਕ ਇੱਕ ਆਪਦੇ ਪਰਿਵਾਰਕ ਮੈਂਬਰਾਂ ਵਾਂਗ ਸਮਝਦੇ ਨੇ। ਇਹਨਾਂ ਨੇ ਇਕੱਲਾ ਪੜ੍ਹਾਈ ਦਾ ਹੀ ਨਹੀਂ ਰੱਖਿਆ, ਇਹਨਾਂ ਨੇ ਪਿੰਡ ਦੇ ਵਿੱਚ ਵੀ ਤੇ ਬੱਚਿਆਂ ਨਾਲ ਵੀ ਆਪਣੇ ਬੱਚਿਆਂ ਵਾਲਾ ਸਲੂਕ ਰੱਖਿਆ ਹੈ, ਚੰਗੀ ਸੇਧ ਦਿੱਤੀ ਹੈ। ਸਕੂਲ ਦੇ ਵਿੱਚ ਵੀ ਆਪਣੇ ਬਹੁਤ ਡਿਵੈਲਪਮੈਂਟ ਕਰਾਈ ਹੈ। ਆਪ ਵੀ ਲੋਕਾਂ ਦੇ ਸਹਿਯੋਗ ਨਾਲ ਵੀ, ਸਰਕਾਰ ਵੱਲੋਂ ਵੀ ਬਹੁਤ ਵਧੀਆ ਉਪਰਾਲੇ ਕੀਤੇ ਹੈ। ਤੇ ਮੈਂ ਇੱਥੇ ਪਹੁੰਚਣ ਤੇ ਇਹਨਾਂ ਦਾ ਧੰਨਵਾਦ ਕਰਦਾ ਤੇ ਇਹਨਾਂ ਤੋਂ ਮੰਗ ਕਰਦਾ ਵੀ 10 ਮਿੰਟ ਇਹ ਵੀ ਕੁਝ ਗੱਲਾਂ ਆਪਣੀਆਂ, ਆਪਣੇ ਤਜਰਬੇ ਸਾਡੇ ਨਾਲ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।